ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਕਲੰਕ ਲੱਗ ਗਿਆ ਸਾਡੇ ਪੰਜਾਬ ਦੇ ਸਿਰ ਤੇ ਕਿ ਜੀ ਇਹ ਤਾਂ ਡਰੱਗੀ ਨੇ। ਅਸੀਂ ਪਲਾਨ ਬਣਾਇਆ, ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ, ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ।
ਪਿੰਡ ਮਲਕਪੁਰ ਵਿਖੇ ਹਾਂ, ਸਾਡੀ ਟੀਮ ਆਈ ਆ, ਜਿੱਥੇ ਅਮਰਜੀਤ ਕੌਰ ਵਾਈਫ ਆਫ ਗੁਰਮੀਤ ਸਿੰਘ ਦੇ ਘਰ ਤੇ ਅੱਜ ਜਿਹੜਾ ਪੀਲਾ ਪੰਜਾ ਚੱਲਿਆ। ਇਸ ਕਾਰਵਾਈ ਦੌਰਾਨ ਜਿਹੜਾ ਅ, ਜਿਹੜੇ ਸਾਡੇ ਨਾਲ ਗਲਾਡਾ ਦੀ ਟੀਮ ਸਾਡੇ ਨਾਲ ਹੈ, ਜਿਹੜੀ ਇਹਨੇ ਅਕਰੋਚਮੈਂਟ ਕਰਕੇ ਅੱਜ ਇਹ ਪ੍ਰਾਪਰਟੀ ਬਣਾਈ ਸੀ ਇੱਥੇ, ਇਹ ਨਸ਼ਿਆਂ ਤੋਂ ਹੀ ਸਾਰੀ ਪ੍ਰਾਪਰਟੀ ਬਣਾਈ ਸੀ। ਇਹਦੇ ਇਸ ਲੇਡੀ ਤੇ ਸੱਤ ਅੱਠ ਮੁਕੱਦਮੇ ਦਰਜ ਨੇ। ਪ੍ਰੈਜ਼ੈਂਟਲੀ ਇਹ ਅ, ਹੁਣ ਵੀ ਜੇਲ੍ਹ ਦੇ ਵਿੱਚ ਹੈ ਤੇ ਕਾਫੀ ਲੰਮੇ ਸਮੇਂ ਤੋਂ ਇਹ ਕੰਮ ਕਰਦੀ। ਪਹਿਲਾ ਪਰਚਾ ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਇਆ ਸੀ। ਤਕਰੀਬਨ ਤੇਰਾਂ ਚੌਦਾਂ ਸਾਲ ਤੋਂ ਇਹ ਲਗਾਤਾਰ ਇਹ ਕੰਮ ਕਰਦੀ ਆ ਰਹੀ ਸੀ। ਤੇ ਤੁਹਾਡੇ ਥਰੂ, ਮੀਡੀਆ ਥਰੂ ਇਹ ਇਹਨਾਂ ਲੋਕਾਂ ਨੂੰ ਵਾਰਨਿੰਗ ਹੈ ਕਿ ਅੱਗੋਂ ਵਾਸਤੇ ਜਿਹੜਾ ਇਹ ਕੰਮ ਛੱਡ ਕੇ ਦੇਸ਼ ਦੀ ਤਰੱਕੀ ਤੇ ਪੰਜਾਬ ਦੀ ਤਰੱਕੀ ਤੇ ਆਪਣੇ ਪਰਿਵਾਰ ਦੀ ਤਰੱਕੀ ਹਿੱਸਾ ਪਾਉਣ ਤੇ ਮਾੜੇ ਕੰਮ ਛੱਡਣ, ਤਾਂ ਕਿ ਜਿਹੜਾ ਸਾਡਾ ਰਿਸ਼ਟ ਪੁਸ਼ਟ ਪੰਜਾਬ ਬਣਾ ਸਕੀਏ। ਤੇ ਅਸੀਂ ਅ, ਜਿਹੜੀ ਸਾਡੀ ਗੌਰਮੈਂਟ ਦੀ ਮੇਨ ਪਰਪਸ ਹੈ, ਅਸੀਂ ਨਸ਼ਾ ਮੁਕਤ ਪੰਜਾਬ ਵੱਲ ਵ- ਵਧਦੇ ਹੋਏ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਅ, ਬੁਰੀ ਅਲਾਮਤ ਤੇ ਜਾਂ ਇਸ ਕਲੰਕ ਤੇ ਅਸੀਂ ਪੂਰੀ ਤਰ੍ਹਾਂ ਕਾਬੂ ਪਾ ਲਾਂਗੇ।